ਯਾਰ ਯਾਨੀ ਪਿੱਛੇ ਜਿਹੇ ਆਪਾ ਡੋ ਆ ਮੇਰੀ ਕੋਈ ਨਹੀਂ ਮਾਰਦਿਆ ਮੈਨੂੰ ਵੀ ਉਹ ਮਾਰਦਿਓ ਮਲਾਜ ਕੋ ਤੈਨੂੰ ਵੀ ਅੰਤੂ ਕਬ ਮਾਰਦਿਓ ਇੱਥੇ ਹੀ ਮਰਨਾ ਜੇ ਮੈਂ ਜੱਟ ਬੱਦ ਕੇ ਆਵਾਂ ਇੱਥੇ ਮੈਂ ਮਰਨਾ ਜੇ ਮੇਰੀ ਕੋਈ ਸੁਣਾਈ ਨਾ ਤੇਰਾ ਕਾਰੋ ਜੰਗਿਆ ਮਾਤਾ ਜੀ ਕੀ ਮਾਮਲੇ ਦਾ ਸਦਰ ਥਾਣੇ ਮੁਰੇ ਤੁਸੀਂ ਅੱਜ ਬੈਠੇ ਹੋ ਔਰ ਉਹਨੇ ਪਿਆ ਕੀ ਇੱਥੇ ਜੇ ਮੇਰਾ ਪੁੱਤ ਮੁੱਕ ਗਿਆ ਕੋਈ ਮੇਰੀ ਕਿਤੇ ਕੋਈ ਸੁਣਾਈ ਨਹੀਂ ਜੇ ਉਹ ਛਾੜੋ ਗੱਡੀਆਂ ਮੈਨੂੰ ਮਾਰੋ ਕੀ ਹੋਇਆ ਹੋਇਆ ਕਿਸ ਮਾਤਾ ਜੀ ਮੁੰਡੇ ਨੂੰ ਛਾੜੋ ਗੱਡੀਆਂ ਇਹ ਪੱਈਆ ਲੈ ਚ ਗਿਆ ਮੇਰੇ ਪੁੱਤ ਨੂੰ ਕੌਣ ਲੈ ਕੇ ਕੌਣ ਗਿਆ ਰਾਜੂ ਇੰਦਰਜੀਤ ਦਾ ਮੁੰਡਾ ਕਿੱਥੇ ਰੰਦਾ ਇਹ ਇੱਥੇ ਮੇਰੇ ਕੋਲ ਹੀ ਇਹ ਨਾਲ ਰਹਿੰਦਾ ਹੀ ਇਨੇ ਹੀ ਸਭ ਕੁਝ ਕੀਤਾ ਮੇਰੀ ਕੋਈ ਸੁਣਾਈ ਨਹੀਂ ਜੇ ਇਹ ਨਗਾਓ ਮੇਰੇ ਤੇ ਗੱਡੀਆਂ ਮਾਰੋ ਨਹੀਂ ਮਤਲਬ ਡੈਥ ਕਿਦਾਂ ਹੋਈ ਮੁੰਡੇ ਦੀ ਮੁੰਡੇ ਦੀ ਮਿੰਨੂ ਨੇ ਇੰਨੇ ਕੀਤਾ ਇੰਨੇ ਕਤਲ ਹੋ ਗਿਆ ਮੇਰੇ ਪੁੱਤ ਦਾ ਇੰਨੇ ਕੀਤਾ ਰਾਜੂ ਨੇ ਇਹਨੂੰ ਪੁੱਛੋ ਤੁਸੀਂ ਦੱਸਿਆ ਨਹੀਂ ਪੁਲਿਸ ਮੁਲਾਜ਼ਮਾਂ ਨੂੰ ਗੱਲ ਨਹੀਂ ਕੀਤੀ ਕੋਈ ਇਹ ਪੁਲਿਸ ਮੁਲਾਜ਼ਮਾਂ ਦੇ ਮੈਨੂੰ ਮਹੀਨਾ ਹੋ ਗਿਆ ਹੱਥ ਜੋੜਦੀ ਨੂੰ ਓ ਮੇਰੀ ਗਰੀਬੀ ਦੀ ਨਹੀਂ ਜੇ ਕਿਸੇ ਨੇ ਸੁਣੀ ਹੁਣ ਕੀ ਕਹਿੰਦੇ ਮਲਾਜਮ ਦਾ ਜੇ ਫਿਰ ਕੇ ਚਾਹਣ ਮੈਂ ਧਰਨਾ ਲਾਵਾਂਗੀ ਇੱਥੇ ਆਪ ਮਰਾਂਗੀ ਮਤਾਈ ਮਲਾਜਮ ਕੀ ਕਹਿੰਦੇ ਹਣ ਤੁਹਾਨੂੰ ਕੋਈ ਨਹੀਂ ਇਹ ਤਾਂ ਕੁੱਪਾ ਕਰਦੇ ਐ ਕੁਛ ਨਹੀਂ ਕੀਤਾ ਮੈਂ ਕੀ ਦੱਸਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਥਾਣੇ ਆਉਂਦਿਆਂ ਨੂੰ ਨਾ ਹੋ ਗਿਆ ਮਹੀਨਾ ਹੋ ਗਿਆ ਮਿੰਨੋ ਥਾਣੇ ਹਮਤੀ ਨੂੰ ਇਹੋ ਹੀ ਮੁੰਡੇ ਨੇ ਮੜਦਾ ਗਵਾਚਾ ਸੀ ਤੁਹਾਡਾ ਮੁੰਡਾ ਜਿਹੜਾ ਪਹਿਲਾਂ ਜਿਹੜਾ ਗਵਾਚਾ ਸੀ ਕੀ ਨਾਮ ਸੀਗਾ ਮੁੰਡੇ ਦਾ ਬਲਵਿੰਦਰ ਸਿੰਘ ਕਿੰਨੇ ਸਾਲ ਦੀ ਉਮਰ ਸੀ ਦੀ 30 ਸਾਲ ਦੀ 31 ਦੀ ਇਹ ਲੱਭਿਆ ਕਦੋਂ ਮਤਾਜੀ ਇਹ ਲੱਭਿਆ ਕਤੀ ਨੂੰ ਇਹ ਕਿੱਥੇ ਲੱਭਿਆ ਕਿੱਥੇ ਤੁਹਾਨੂੰ ਦਿੱਸ ਦਿੱਤ ਹੋਈ ਸੀ ਮੁੰਡੇ ਦੀ ਕੀ ਕੋ ਇਹਨੂੰ ਸਭ ਪਤਾ ਹੈ ਰਾਜੂ ਨੂੰ ਰਾਜੂ ਨੇ ਮਾਰ ਕੇ ਮੇਰਾ ਪੁੱਤ ਸੁਟਿਆ ਨਹੀਂ ਮੇਰੀ ਇੱਕ ਨਾ ਸੁਣੀ ਮਲਾਜਮਾ ਨੇ ਆਉਂਦਾ ਫੂਟਾ ਦੇ ਪੋਰੇ ਸੀਗਾ ਇਹ ਵੀ ਪੀੜੀ ਚ ਕਿਉਂ ਲੱਗ ਗਿਆ ਹੋਣ ਜਿਹੜਾ ਸੀਗਾ ਉਹਦੇ ਪਿੱਛੋਂ ਵੀਡੀਓ ਹੁੰਦਾ ਇਹ ਕਹਿੰਦਾ ਸਾਰੇ ਦੇ ਘੱਟੀਆਂ ਕੀ ਕੀ ਨੂੰ ਕਰਮਾਲਿਆ ਦੋ ਵਾਰਿਆਂ ਮੁੰਨਣਾ ਖੜਿਆ ਮੁੰਨਾ ਪਿੰਡ ਲੈ ਕੇ ਜਾਂਦਾ ਇਹਦੇ ਰਾਜੂ ਨੇ ਮੈਨੂੰ ਆਂਦਾ ਉੱਥੇ ਚੱਲੇ ਆਂਦਾ ਦਿਨੋਂ ਉੱਥੇ ਜਾਣਾ ਚੱਕ ਦੇ ਉੱਤੇ ਤੇ ਕਹਿਣਾ ਇੱਥੇ ਆ ਕੇ ਬੱਤ ਗੱਲ ਕਰੀਏ ਤੇ ਇਹਦਾ ਪਤਾ ਲੱਗਾ ਕਿਸੇ ਬਿੱਲੇ ਦਾ ਕੰਦਾ ਹੁਣ ਕੀ ਪਤਾ ਲੱਗਣਾ ਚੱਲ ਗਿਆ ਜਿੱਥੇ ਜਾਣ ਵਾਲਾ ਸੀਗਾ ਪਤਾ ਹੋਂ ਨਹੀਂ ਕਹਿੰਦਾ ਉਹਨੇ ਹੁਣ ਬਹੁਤ ਲੱਗਿਆ ਉਹ ਮਤਮੈਂ ਹਾਂ ਅਸੇ ਕੀ ਕਿਹਾ ਹਾਂਜੀ ਅੰਕਲ ਜੀ ਕਿਨਾ ਜੀ ਆਪਣਾ ਮੇਰਾ ਨਾਮ ਦਸੋਂ ਸਿੰਘ ਹੈ ਜੀ ਕੀ ਮਾਮਲਾ ਜਿਹੜਾ ਥਾਣੇ ਸਦਰ ਆਏ ਤੁਸੀਂ ਅੱਜ ਇਹ ਸਾਡਾ ਲੜਕਾ 8 ਤਰੀਕ ਨੂੰ 5 ਵਜੇ ਘਰੋਂ ਗਿਆ ਸੀ ਕਰਿਆਨੇ ਵਾਲੀ ਦੁਕਾਨ ਤੇ ਵਾਪਸ ਨਹੀਂ ਆਇਆ ਅੱਛਾ ਜੀ ਵਾਪਸ ਨਹੀਂ ਆਇਆ ਤਾਂ 9 ਤਰੀਕ ਨੂੰ ਅਸੀਂ ਇੱਥੇ ਥਾਣੇ ਰਿਪੋਰਟ ਦਰਜ ਕਰਾਈ ਸੀ ਸਾਡਾ ਬੱਚਾ ਘਰੋਂ ਗਿਆ ਵਾਪਸ ਆਇਆ ਨਹੀਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ 7 ਦਿਨ ਫੋਨ ਚੱਲਦਾ ਰਿਹਾ ਉਹ ਬੱਲਾ ਜਾਂਦੀਆਂ ਨਹੀਂ ਕੋਈ ਕਾਰਵਾਈ ਨਹੀਂ ਹੋਈ ਕਿਤੇ ਗਏ ਨਹੀਂ ਪੁਲਿਸ ਵਾਲੇ ਕਿਤੇ ਮਤਲਬ ਲੱਭਣ ਨਹੀਂ ਗਏ ਕਿਤੇ ਸਾਨੂੰ ਲਾਰੇ ਲਾਏ ਗਏ ਆ 31 ਤਰੀਕ ਨੂੰ 31 12 ਨੂੰ ਬੱਚੇ ਖੇਡਦੇ ਸੀ ਉੱਥੇ ਉਹ ਗੇਂਦ ਅੰਦਰ ਚਲ ਗਈ ਆ ਗ੍ਰੀਨ ਵੈਲੀਜ਼ ਟੈਂਚੀ ਚਾਰ ਦਵਾਦੀ ਵਾਲੀ ਸੀਗੀ ਉੱਥੇ লাশ ਪਈ ਸੀ ਬੱਚਿਆਂ ਰੋਲਾ ਪਾਇਆ ਫੇਰੇ ਪੁਲਿਸ ਗਈ ਆ ਫੇਰ ਉਹ লাশ ਆਪਣੇ ਕਬਜ਼ੇ ਚ ਲੈ ਕੇ ਨਾ ਨੇ ਸਿਵਲ ਹਸਪੀਟਲ ਦਾ ਜਮ੍ਹਾਂ ਕਰਾਤੀ ਜਮ੍ਹਾਂ ਕਰਾ ਕੇ ਅਗਲੇ ਦਿਨ ਸਾਨੂੰ ਕਹਿੰਦੇ ਪੋਸਟਮਾਰਟਮ ਕਰਵਾਓ ਸਾਨੂੰ ਸਾਧ ਕੇ ਪੋਸਟਮਾਰਟਮ ਕਰਵਾਇਆ ਅਗਲੇ ਦਿਨ ਤਾਂ ਸਾਨੂੰ লাশ ਦੇਤੀ ਆ ਅਸੀਂ ਹੁਣ ਮ੍ਰਿਤਕ ਘਰ ਜਮ੍ਹਾਂ ਕਰਾਈ ਆ ਉਹਨਾਂ ਚਲ ਸੰਸਕਾਰ ਨਹੀਂ ਕਰਨਾ ਚਾਹੁੰਦੇ ਚਾਹੁੰਦੇ ਸਾਨੂੰ ਕੋਈ ਨਿਆਂ ਨਾ ਮਿਲਿਆ ਉਹ ਰਾਜੂ ਜਿਹੜਾ ਆ ਉਹ ਮੇਲ ਦੋਸ਼ੀ ਆ ਉਹਦੀਆਂ ਦੇਹਆਂ ਗਈਆਂ ਕਾਲ ਡਿਟੇਲਾਂ ਜਿਹੜੀਆਂ ਉਹਦੀਆਂ ਨੇ ਉਹਨੇ ਘਰੋਂ ਬੁਲਾਇਆ ਉਹਨੂੰ ਉਹਦੇ ਨਾਲ ਹੀ ਗਿਆ ਮੁੜ ਕੇ ਵਾਪਸ ਨਹੀਂ ਆਇਆ ਉਹ ਸਾਨੂੰ ਕਦੀ ਮਨਾ ਪਿੰਡ ਕਦੀ ਕਿਤੇ ਲਾਂਬੇ ਲਾਂਬੇ ਲਈ ਫਿਰਦਾ ਰਿਹਾ ਸਾਰਾ ਮhalla ਫੋਲਿਆ ਉਧਰ ਨਹੀਂ ਲੈ ਕੇ ਗਿਆ ਜਿੱਥੇ ਉਹਨੇ ਬਾਹਰੋਂ ਕੁੰਡਾ ਲਾਇਆ ਸੀਗਾ ਅੰਦਰ ਜੋ ਵੀ ਕੀਤਾ ਉਹਨੇ ਕਰਕੇ ਬਾਹਰ ਕੁੰਡਾ ਲਾ ਦਿੱਤਾ ਵੀ ਕਿਸੇ ਨੂੰ ਪਤਾ ਨਾ ਲੱਗੇ

ਨੂੰ ਗੁਮਰਾਹ ਕੀਤਾ ਗਿਆ ਯਾਨੀ ਕਿ ਲੋਕੇਸ਼ਨ ਵੀ ਤੁਹਾਡੀ ਗਲਤ ਕੱਢੀ ਗਈ ਗਲਤ ਕੱਢੀ ਗਈ ਲੋਕੇਸ਼ਨ ਬਿਲਕੁਲ ਗਲਤ ਕੱਢੀ ਗਈ ਜਿੱਥੇ ਸੀ ਉੱਥੇ ਨਹੀਂ ਲੈ ਕੇ ਗਿਆ ਅਸੀਂ ਅਖਾ ਇੱਧਰ ਦੇਖੋ ਇੱਧਰ ਦਿਖਾਉਂਦਾ ਇੱਧਰ ਦੇਖ ਆਏ ਆ ਬਾਹਰੋਂ ਕੁੰਡਾ ਲਾਇਆ ਸੀਗਾ ਉਹ ਤਾਂ ਚਾਨਕ ਬੱਚੇ ਖੇੜਦੇ ਸੀ ਤਾਂ ਪਤਾ ਲੱਗ ਗਿਆ ਨਹੀਂ ਤੇ ਅਜੇ ਤੱਕ ਕੋਈ ਪਤਾ ਨਹੀਂ ਲੱਗਣਾ ਹੁਣ ਸਾਨੂੰ ਕੋਈ ਮਤਲ ਇਨਸਾਫ ਨਹੀਂ ਮਿਲ ਰਿਹਾ ਜਦੋਂ ਉਹਨੇ ਥਾਣੇ 'ਚ ਸਾਨੂੰ ਟੋਲ ਮਟਾਵਾ ਕਰਕੇ ਕੱਢ ਦਿੰਦੇ ਪਾਪਾ ਇਹ ਮੁੰਡਾ ਕਦੋਂ ਦਾ ਗਵਾਚਾ ਸੀਗਾ ਇਹ ਮੁੰਡੇ ਨੂੰ 1 ਮਹੀਨਾ ਹੋ ਗਿਆ 8 12 ਨੂੰ ਗਵਾਚਾ ਸੀ ਕੀ ਨਾਮ ਕੀ ਇਹ ਮੁੰਡੇ ਦਾ ਬਲਵਿੰਦਰ ਸਿੰਘ ਗਿੱਲ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਦੀ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਜਿਹਦੀਆਂ ਤੇਲ ਆਇਆ ਜਿਹਨੇ ਨਾਲ ਲੈ ਕੇ ਗਿਆ ਉਹਦੇ ਤੇ ਪਰਚਾ ਹੋਣਾ ਚਾਹੀਦਾ ਹਾਂ ਪੂਰੀ ਖੋਸ ਕਰਵਾਈ ਹੋਣੀ ਚਾਹੀਦੀ ਆ ਤਾਂ ਫੇਰ ਅਸੀਂ ਸੰਸਕਾਰ ਕਰਨ ਨਹੀਂ ਤੇ ਉਹਨਾਂ ਚਾਲੂ ਨੇ ਤੇ ਘਰ ਵੀਡੀਓ ਦੀ ਰੱਖੀ ਹੋਈ ਹੈ ਠੀਕ ਹੈ ਨਹੀਂ ਤਾਂ ਹਰਾਮ ਜਥੇਬੰਦੀਆਂ ਨੂੰ ਅਸੀਂ ਫੀਲ ਕਰਾਂਗੇ ਕਿ ਸ਼ਾਦੀ ਖਾਲਪਨ ਗੱਡੀ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਗਰੀਬ ਬੰਦੇ ਆ ਤਾਂ ਇਹ ਪ੍ਰਿੰਸੀਪਲ ਭਾਰਤੀਆਂ ਜਿਹੜੀਆਂ ਸਾਡਾ ਪਰਚਾ ਦਰਜ ਨਹੀਂ ਹੁਣ ਦਿੰਦੀਆਂ ਤਾਂ ਹਾਂ ਮੈਂ ਜਨੇ ਸਮਾਜ ਸੇਵੀ ਜਥੇਬੰਦੀਆਂ ਨੂੰ ਫੀਲ ਕਰਦਾ ਕਿ ਸਾਡੀ ਗਰੀਬੀ ਸੁਣ ਕੇ ਫਰਿਆਦ ਤੇ ਸਾਨੂੰ ਇਨਸਾਫ ਦਵਾਇਆ ਜਾਏ